ਅੱਜ ਤੁਹਾਨੂੰ ਆਪਾਂ ਇੱਕ ਐਸੇ ਬਜ਼ੁਰਗ ਦੇ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ ਜੋ ਦੋ ਦੇਸ਼ਾਂ ਦਾ ਜੇ ਕਹੀਏ ਤੇ ਇੱਕ ਰਾਜਾ ਸੀ ਤੇ ਜਿਸ ਦੀ ਉਮਰ ਇੱਕ ਸੌ ਤੇ ਸੱਤ ਸਾਲ ਅੱਜ ਤੱਕ ਜਿਹੜੀ ਉਹ ਹੋ ਚੁੱਕੀ ਆ, ਤੇ ਬਜ਼ੁਰਗਾਂ ਵੱਲੋਂ ਆਪਣੇ ਜਿਹੜਾ ਉਹ ਪਿੰਡੇ ਤੇ ਉੱਨੀ ਸੌ ਸੰਤਾਲੀ ਦਾ ਸੰਤਾਪ ਵੀ ਹੰਢਾਇਆ, ਸਾਰਾ ਕੁਝ ਅੱਖੀਂ ਵੇਖਿਆ, ਕਿੰਨੇ ਉਹ ਭਰਾ ਸੀ, ਕੀ ਕੀ ਉਹਨਾਂ ਹੋਰ ਵੇਖਿਆ ਅਤੇ ਉੱਨੀ ਸੌ ਸੰਤਾਲੀ ਦੀ ਜਿਹੜੀ ਆ ਉਹ ਵੰਡ ਹੁੰਦੀ ਆ ਤਾਂ ਉਦੋਂ ਉਹਨਾਂ ਬਜ਼ੁਰਗਾਂ ਦੀ ਜਿਹੜੀ ਆ ਉਹ ਉਦੋਂ ਸ਼ਾਦੀ ਹੋ ਚੁੱਕੀ ਸੀ ਦੋ ਸਾਲ ਪਹਿਲਾਂ।
ਅਸੀਂ ਤਿੰਨ ਭਰਾ,
ਚਾਰ ਭੈਣਾਂ ਸੀ, ਉਹ ਵੀ ਪਾਕਿਸਤਾਨ ਦੇ ਵਿੱਚ ਜਿਹੜੀਆਂ ਵਿਆਹੀਆਂ ਹੋਈਆਂ ਸੀ। ਤਾਂ ਆਪਾਂ ਗੱਲਬਾਤ ਕਰਦੇ ਆ ਤੇ ਜਾਣਦੇ ਆ। ਭਾਜੀ, ਤੁਸੀਂ ਅਹ, ਬਾਪੂ ਜੀ ਦੇ ਲੜਕੇ ਹੋ?
ਨਹੀਂ ਪੁੱਤਰਾ
ਨਹੀਂ ਜੀ, ਮੈਂ ਪੋਤਰਾ ਜੀ।
ਅੱਛਾ ਜੀ।
ਹਾਂਜੀ,
ਇਹ ਇਹ ਤੁਸੀਂ ਵੇਖ ਲਓ ਕਿ ਅ, ਬਾਪੂ ਜੀ ਦੇ ਜਿਹੜੇ ਆ ਉਹ ਪੋਤਰੇ ਸੀ ਤੇ ਫਿਰ ਬਾਪੂ ਜੀ ਦੇ ਲੜਕੇ?
ਬਾਪੂ ਜੀ ਦਾ ਲੜਕਾ ਹੋਇਆ ਪਰ
ਉਹ
ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਬਾਪੂ ਜੀ ਦੇ ਲੜਕੇ ਦੀਆਂ ਵੀ ਦਿਖਾਈਆਂ ਜਾਣ, ਤੇ ਜੇ ਵੇਖਿਆ ਜਾਵੇ ਤਾਂ ਕੋਈ ਅ, ਬਹੁਤਾ ਵੇਖਣ ਦੇ ਵਿੱਚ ਨਹੀਂ ਲੱਗਦਾ ਕਿ ਇੰਨੀ ਉਮਰ ਦਾ ਫਰਕ ਹੋਊਗਾ। ਤੇ ਸੋ ਆਪਾਂ ਚਲੋ ਕਰਦੇ ਹਾਂ ਗੱਲਬਾਤ ਬਾਕੀ। ਬਾਪੂ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਸੀ ਤੁਹਾਡਾ ਤੇ ਕਿਹੜਾ ਪਿੰਡ ਆ?
Baghel ਸਿੰਘ, Rajoke,
Rajoke ਤੇ ਜ਼ਿਲ੍ਹਾ Tarntaran.
ਜ਼ਿਲ੍ਹਾ Tarntaran ਹੋ ਗਿਆ ਦੇਖ ਆ, ਅੱਗੇ ਲਾਹੌਰ ਹੁੰਦਾ ਸੀ ਜ਼ਿਲ੍ਹਾ।
ਅੱਛਾ ਅੱਛਾ, ਤੁਹਾਡਾ ਲਾਹੌਰ ਜ਼ਿਲ੍ਹਾ ਸੀ ਤੇ ਲਾਹੌਰ ਕਿੰਨੇ ਕਿਲੋਮੀਟਰ ਇੱਥੋਂ?
ਹਾਂ, ਇੱਥੋਂ ਹੀ ਲਾਹੌਰ ਹੋਣਾ ਕੋਈ ਵੀਹ ਕੁ ਕਿਲੋ ਆ, ਉਹ ਵੀਹ ਕੋ ਵੀਹ ਬਾਈ ਕੋ ਹੈਗਾ।
ਵੀਹ ਕੋ। ਹੂੰ
ਇਹ ਅੰਮ੍ਰਿਤਸਰ ਇੱਥੋਂ ਹੈਗਾ ਨਾ, ਵੇਖਿਆ ਨਾ, ਅੰਮ੍ਰਿਤਸਰ ਨੂੰ ਦੋ ਮੀਲ ਘੱਟ ਹੀ ਆ।
ਹੂੰ ਹਾਂਜੀ। ਤੇ ਉਮਰ ਤੁਹਾਡੀ ਜਿਹੜੀ ਕਿੰਨੀ ਆ?
ਹਾਂਜੀ, ਹੁਣ ਮੇਰੀ ਇੱਕ ਸੌ ਤੇ ਆ ਸੱਤ ਸਾਲ ਤੇ ਆ
ਉਮਰ ਕਿੰਨੀ ਉਮਰ? ਹਾਂ, ਇੱਕ ਇੱਕ ਸੌ ਸੱਤ ਸਾਲ ਉਮਰ ਤੁਹਾਡੀ ਹੋ ਗਈ।
ਆ ਤੇ ਤਿੰਨ ਚਾਰ ਮਹੀਨੇ।
ਹਾਂ, ਤੇ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਉਹ ਵੇਖ ਲਈਆਂ ਤੁਸੀਂ?
ਹਾਂ, ਮੈਂ ਜੀ ਦਾਦਾ ਵੇਖਿਆ।
ਅੱਛਾ, ਹੁਣ ਵੀ ਜਿਹੜੇ ਉਹ ਤੁਹਾਡੇ ਪੋਤਰੇ ਤੇ ਉਹ ਪੜੋਤੜੀਆਂ ਏ, ਤੇ ਤਿੰਨ ਚਾਰ ਜਿਹੜੀਆਂ ਪੀੜ੍ਹੀਆਂ ਤੁਸੀਂ ਅੱਗੇ ਵੀ ਜਿਹੜੀਆਂ ਉਹ ਵੇਖ।
ਆਹੋ। ਆਹੋ, ਵੇਖਿਆ ਮੇਰਾ ਪੋਤੇ ਉਹ ਉਹ ਪਲੋਤਰਾ ਹੈ।
ਅੱਛਾ, ਕੈਮਰਾਮੈਨ ਨੂੰ ਕਹੂੰਗਾ ਤਾਂ ਪੂਰੀ ਜਿਹੜੀ ਉਹ ਫੈਮਿਲੀ ਦਿਖਾਈ ਜਾਵੇ।
ਉਹ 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 ਵੀ ਪੋਤਰਾ, ਉਹ ਵੀ ਜਿਹੜਾ ਆਹ ਵੀ ਪੋਤਰਾ ਹੈ।
ਆ ਜਾ।
ਅੱਛਾ, ਇਹ ਵੀ ਪੋਤਰਾ।
ਹਾਂ, ਉਹ ਵੀ ਪੋਤਰਾ ਉਹਨਾਂ ਦਾ।
ਮੈਂ ਪੋਤਰਾ ਆ, ਪੋਤਰਾ
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਪੂ ਜੀ ਦੀ ਕਿੰਨੀ ਵੱਡੀ ਫੈਮਿਲੀ ਆ ਤੇ ਬਾਪੂ ਜੀ ਦੀ ਜਿਹੜੀ ਆ ਸਿਹਤ ਵੀ ਸੋਹਣੀ ਆ।
ਆ ਜਾ।
ਸਿਹਤ ਦੇ ਬਾਰੇ ਵੀ ਆਪਾਂ ਕਰਦੇ ਹਾਂ ਗੱਲਬਾਤ। ਬਾਪੂ ਜੀ, ਸਿਹਤ ਦਾ ਰਾਜ ਕੀ ਆ? ਕੀ ਖਾਂਦੇ ਰਹੇ ਜੇ ਜਿਹੜਾ ਇੰਨੀ ਵਧੀਆ ਉਮਰ ਆ ਤੁਹਾਡੀ ਤੇ ਕੋਈ ਬਿਮਾਰੀ ਵੀ ਨਹੀਂ ਦੱਸ ਰਹੇ ਤੁਹਾਨੂੰ ਕੋਈ?
ਅਸੀਂ ਵੀ ਖਾਂਦੇ ਰਹੇ ਆ ਬਸ ਦੁੱਧ ਘਿਓ ਤੇ ਮੀਟ ਮਾਲ ਖਾ ਲੈਣਾ ਤੇ ਉਹ ਆਮ ਮਿਲ ਜਾਂਦੇ ਸੀ।
ਹੂੰ ਅੱਛਾ। ਹੂੰ।
ਇੱਥੇ ਫਕੀਰ ਕਸਾਈ ਆਉਂਦਾ ਹੁੰਦਾ ਸੀ, ਉਹ ਵੀ ਵੇਚ ਜਾਂਦਾ ਸੀ।
ਹੂੰ।
ਪਾਕਿਸਤਾਨ ਤੇ ਚਲਿਆ ਗਿਆ।
ਅੱਛਾ।
ਉਹ ਤੇ ਜਾ ਇੱਥੇ ਬਾਬਾ ਮੰਦੀ ਸ਼ਾਹ, ਇੱਥੇ ਇੱਕ ਜਗ੍ਹਾ ਨਹੀਂ, ਬਾਬਾ ਮੰਦੀ ਸ਼ਾਹ ਹੁੰਦਾ ਸੀ।
ਹੂੰ। ਹੂੰ।
ਉਹ ਜਿਹਦੀ ਝੋਲੀ ਪਲ ਜਾਣੀ ਨਾ ਪਾਕਿਸਤਾਨ ਤੋਂ ਪਹਿਲਾਂ ਕੁਕੜੀਆਂ, ਉਹ ਇੱਕ ਕੁੱਕੜ ਕੁਕੜੀ ਉੱਥੇ ਛੱਡਦੇ ਸੀ।
ਹੂੰ। ਹੂੰ।
ਮੈਂ ਛਿਆਲ ਵਾਲਾ ਕੁੱਕੜ ਜਾਣਾ ਤੇ ਚੁਆਨੇ ਦੀ ਕੁਕੜੀ ਨਹੀਂ ਜਾਣੀ।
ਹੂੰ। ਅੱਛਾ।
ਉਹ ਮੇਰੇ ਭਰਾਵਾਂ ਵੱਡਿਆਂ ਨੇ ਪੈਸੇ ਦੇ ਦੇਣੇ ਤੇ ਮੈਂ ਜਾ ਕੇ ਤੇ ਅਸੀਂ ਤਿੰਨ।
ਹੂੰ। ਕਿੰਨੇ ਭਰਾ ਸੀ ਤੁਹਾਡੇ? ਤੇ ਬਾਕੀ ਜਿਹੜੇ ਉਹ ਵੱਡੇ ਸੀ ਤੁਹਾਡੇ ਤੋਂ?
ਮੇਰੇ ਤੋਂ ਦੋਵੇਂ ਵੱਡੇ।
ਹੂੰ। ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਕਿੱਥੇ?
ਭੈਣਾਂ ਵੀ ਸੀ ਤੁਹਾਡੀਆਂ?
ਆ ਭੈਣਾਂ ਉਹ ਦੋ ਵੇ ਸੀ ਕੁਐਂਡ ਪਾਕਿਸਤਾਨ ਆ, ਪਾਕਿਸਤਾਨ ਦੇ ਆ ਖਾਲੇ ਲਾਗੇ ਕੁਐਂਡ ਆ ਡਲ ਲਾਗੇ।
ਉਹ ਕਿੱਥੇ ਵਿਆਹੀਆਂ ਸੀ? ਅੱਛਾ, ਪਾਕਿਸਤਾਨ ਦੇ ਵਿੱਚ ਉਹ? ਅੱਛਾ। ਅੱਛਾ ਅੱਛਾ। ਹਾਂ।
ਤੇ ਦੋ ਲੱਖੋਂ ਕੇ ਵਿਆਹੀਆਂ ਸੀ ਅਵੇਦੀਆਂ ਦਾ ਭਲਾ ਲੱਖੋਂ ਕੇ ਵੇਦੀਆਂ ਦੇ ਜਾਈਦਾ ਹੈ।
ਹੂੰ। ਹੂੰ। ਹੂੰ।
ਹਾਂ
ਤੇ ਜਦੋਂ ਅ, ਵੰਡ ਹੁੰਦੀ ਆ ਅ, ਉੱਨੀ ਸੌ ਸੰਤਾਲੀ ਦੀ, ਉਦੋਂ ਕਿੰਨੀ ਉਮਰ ਸੀ ਤੁਹਾਡੀ?
ਹਾਂ, ਮੈਂ ਜੀ ਉਦੋਂ ਤਗੜਾ ਹੈ, ਉਹ ਵੀਹ ਕੁ ਵੀਹਾਂ ਕੁ ਸਾਲਾਂ ਦਾ।
ਸ਼ਾਦੀ ਹੋਈ ਸੀ ਤੁਹਾਡੀ ਉਦੋਂ?
ਆ ਸ਼ਾਦੀ ਤੋਂ ਦੋ ਸਾਲ ਪਹਿਲਾਂ ਪਾਕਿਸਤਾਨ।
ਪਹਿਲਾਂ ਹੋ ਗਈ ਸੀ। ਤੇ ਪਾਕਿਸਤਾਨ ਦੇ ਵਿੱਚ ਵਿਆਹੇ ਹੋ?
ਹਾਂ, ਆ ਪਾਕਿਸਤਾਨ ਚ ਵਿਆਹ।
ਤੇ ਫਿਰ ਉਹ ਜਿਹੜੇ ਆ ਉਹ ਪਰਿਵਾਰ ਵੀ ਇੱਧਰ ਆ ਗਿਆ ਕਿ ਉੱਧਰ ਹੀ ਰਹਿ ਗਿਆ?
ਨਹੀਂ, ਇੱਧਰ ਆ ਗਏ।
ਅੱਛਾ, ਉਹ ਵੀ ਇੱਧਰ ਹੀ ਆ ਗਿਆ।
ਆਹ ਸਾਰੇ ਸਾਡੇ ਰਿਸ਼ਤੇਦਾਰ ਸਾਰੇ ਇੱਧਰ ਆ ਗਏ, ਭੈਣਾਂ ਵੀ ਆ ਗਈਆਂ, ਭਣੇਜੇ ਵੀ।
ਹੂੰ। ਤੇ ਇੱਧਰੋਂ ਇੱਧਰੋਂ ਵੀ ਉੱਠ ਕੇ ਕੁਝ ਲੋਕ ਉੱਧਰ ਗਏ ਸੀ?
ਆਹੋ, ਇੱਧਰ ਉੱਠ ਕੇ ਗਏ ਸੀਗੇ।
ਕੋਈ ਇੱਧਰ ਦੇ ਜਿਹੜੇ ਪਾਕਿਸਤਾਨ ਦੇ ਪਿੰਡ ਆ, ਉਹ ਨਾਂ ਨੂੰ ਯਾਦ ਹੈ ਤੁਹਾਨੂੰ?
ਉਹ ਆਪਣਾ ਜਾ ਲਿਆ ਆਪਣਾ ਜਾਮਣੇ ਵੀ ਜਾਣਦਾ ਮੈਂ, ਤੇ ਚੱਚਾ ਵਾਲਾ ਲੀੜ ਤੇ ਵੇਦੀਆਂ ਤੇ ਲੱਖੋਂ ਕੇ ਬੋਗਲ ਰੋੜਾ ਤੇ ਮੁਲਖੋਂ ਕੇ ਮੱਲੀਆਂ ਧੱਲੇ ਥੇਥਰ ਤੱਲਾ ਤੇਲੀਆਂ ਦਾ ਪਾਕਿਸਤਾਨ।
ਹੂੰ। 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 ਅੱਛਾ। ਅੱਛਾ। ਅੱਛਾ।
ਤੇ ਇਹ ਦਾ ਜਾਈਏ ਅਸੀਂ ਮੇਲੇ ਜਾਂਦੇ ਨੇ ਮਾਰੀ ਵਾਲੇ ਦੇ, ਇਹ ਭੁੱਲਣ ਵਾਲਾ ਮੇਲਾ ਲੱਗਦਾ ਹੁੰਦਾ।
ਹੂੰ। ਅੱਛਾ।
ਉਹ ਅਸੀਂ ਇੱਥੋਂ ਵੇਗਲ ਜਾਣਾ, ਵੇਗਲ ਪਠਾਨ ਵਾਲਾ, ਪਠਾਨ ਵਾਲੇ ਉੱਥੇ ਗਾਂਹ ਮਾਰੀਆਂ, ਜੰਗਲ ਦੇ ਵਿੱਚ ਹੀ ਮੇਲਾ ਹੁੰਦਾ ਹੈ
ਹੂੰ। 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 ਹੂੰ।
ਆਪਣਾ ਖੇਤਾਂ 'ਚ।
ਅੱਛਾ।
ਹਾਂ, ਮੇਲਾ ਲੱਗਾ, ਗੱਡਾਂ ਲੈ ਜਾਂਦੇ ਨੇ।
ਹੂੰ।
ਤੇ ਵੇਗਲ ਵਾਲਿਆਂ ਨੇ ਨਾ ਉਹ ਚੜਾ ਮਾਰ ਦੇਣਾ ਰਾਹ 'ਚ, ਚੜਾ ਮਾਰ ਦੇਣਾ, ਪਾਣੀ ਛੱਡ ਛੱਡ ਕੇ ਲੈ ਉਹ ਉਹ ਪਾਣੀ ਪਿਉਣਾ ਸਾਨੂੰ ਚੇਤਰ ਤੇ ਮੇਲਾ ਹੁੰਦਾ ਹੈ।
ਅੱਛਾ। ਅੱਛਾ।
ਉਹ ਲੱਸੀ ਕੱਚੀ ਗੁੜ ਗਾਲ ਦਾ ਪਾਣੀ ਹੁੰਦਾ ਹੈ, ਖੱਟ ਨਹੀਂ ਮਿਲਦੀ।
ਅੱਛਾ। ਅੱਛਾ ਅੱਛਾ।
ਖੱਟ ਛਟਾਕੀ ਜੀ ਵੀ ਖੱਟ ਲੈਂਦਾ ਸੀ ਅੰਗਰੇਜ਼ ਸਰਕਾਰ ਸਾਨੂੰ।
ਅੱਛਾ, ਅੰਗਰੇਜ਼ ਸਰਕਾਰ ਹੀ ਉਦੋਂ?
ਆਹੋ।
ਹਾਂ।
ਫਿਰ ਛਟਾਕੀ ਖੰਡ ਦੇਣੀ ਜੀ ਵੀ ਵੀ ਛਟਾ ਇੱਕ ਗਜ ਕੱਪੜਾ, ਚਾਰ ਖਾਨਾ, ਦੋ ਮਿੱਲਾਂ ਲੱਗੀਆਂ ਸੀ ਅੰਗਰੇਜ਼ ਸਰਕਾਰ ਦੀ।
ਹੂੰ। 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 ਹੂੰ।
ਤੇ ਉਹ ਉਹ ਕਦੇ ਦੋ ਮਹੀਨੇ ਦੀਪੂ ਵੰਡ ਜਾਣਾ ਤੇ ਕਦੇ ਮਹੀਨੇ ਪਿੱਛੋਂ ਵੰਡ ਜਾਣਾ।
ਹੂੰ।
ਤੇ ਉਹ ਵੇਖਿਆ ਅੰਗਰੇਜ਼ ਸਰਕਾਰ ਆਹੀਂ ਕੁੱਟ ਕੇ ਕੱਢੇ।
ਅੱਛਾ, ਅੰਗਰੇਜ਼ ਸਰਕਾਰ ਨੂੰ ਤੁਸੀਂ ਕੁੱਟ ਕੇ ਕੱਢਿਆ?
ਹਾਂ ਹਾਂ, ਮੈਂ ਕੱਢਿਆ ਨਾ ਜਦੋਂ ਮੇਰੇ ਵੱਜਿਆ ਕੱਢਿਆ।
ਅੱਛਾ ਅੱਛਾ।
ਉਹ ਮੈਂ ਬਹੁਤ ਦਾ ਛੋਟਾ ਜਿਹਾ।
ਜਦੋਂ ਉਹ ਅ, ਅੰਗਰੇਜ਼ ਆਪਣੇ ਇੱਥੇ ਹੀ, ਉਦੋਂ ਉਦੋਂ ਤੁਹਾਨੂੰ ਪਤਾ ਸੀ ਵੀ ਜਿਹੜੀ ਇਹ ਬਾਹਰ ਦੀ ਸਰਕਾਰ ਆ ਕੇ ਤੇ ਇੱਥੇ ਬਹਿ ਗਈ ਸਾਡੇ ਕੋਲ?
ਨਹੀਂ, ਉਹ ਸਾਡੀ ਸੰਭਾਲ ਬੇਮੁਲਮੀ ਸੰਭਾਲ ਤੋਂ ਦੱਸਦੇ ਵੀ ਅਸੀਂ ਛੋਟੇ ਹਾਂ।
ਅੱਛਾ।
ਤੇ ਵੀ ਜਦੋਂ ਅੰਗਰੇਜ਼ ਸਰਕਾਰ ਆਈ ਨਾ, ਇਹ ਸਾਡੇ ਵੱਡੇ ਦੱਸਦੇ ਕਿ ਅਸੀਂ ਛੋਟੇ ਹਾਂ, ਹੁਣ ਇਹਨਾਂ ਵੱਡੇ ਬੱਚਿਆਂ ਨੂੰ ਕੀ ਪਤਾ ਲੱਗਦਾ।
ਹੂੰ। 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 ਹੂੰ।
ਉਹ ਅੰਗਰੇਜ਼ ਸਰਕਾਰ ਜਦੋਂ ਆਈ ਆ ਤੇ ਉਦੋਂ ਫਿਰ ਅੰਗਰੇਜ਼ ਸਰਕਾਰ ਨੇ ਇੱਥੇ ਆਪਦਾ ਮਿਲ ਚਲਾਇਆ ਕੰਮ।
ਹੂੰ।
ਉਹ ਜਦੋਂ ਮਾਮਲੇ ਨਾਲ ਚੱਲਣੇ ਸਾਨੂੰ ਕੁੱਟ ਕੁੱਟਣਾ ਸਾਡੇ ਵੱਡਿਆਂ ਨੂੰ, ਦੂਰ ਲੈਣਾ।
ਅੱਛਾ। ਅੱਛਾ, ਉਹਨਾਂ ਕੁੱਟਣਾ।
ਹਾਂ, ਉਹ ਪੁਲਿਸ ਆਪਣੀ ਹੀ।
ਅੱਛਾ।
ਥਾਣੇਦਾਰ ਆਪਣਾ ਤੇ ਸਿਪਾਹੀ ਆਪਣੇ।
ਹੂੰ। ਅੱਛਾ।
ਤੇ ਉੱਤੇ ਥਾਣੇ ਉਹਨਾਂ ਦੇ ਅਫਸਰ ਤੇ ਆਪ ਦਾ ਆਪੇ ਕੁੱਟੀ ਜਾਣ।
ਹੂੰ। ਅੱਛਾ।
ਉਹ ਮਾਮਲੇ ਨਾਲ ਚੱਲਣੇ ਨਾਲ ਸਾਡੇ ਵੱਡਿਆਂ ਨਾਲ ਗੱਡ ਇੱਥੇ ਤਖਤ ਪੋਸ਼ ਉਹਦੇ ਨਾਲ ਬੰਦਾ ਬਾਈ ਦੂਰ ਜਾਣ।
ਹੂੰ। ਅੱਛਾ।
ਮੁੜ ਕੇ ਉਹ ਮੁੜ ਕੇ ਸਹੀ ਹੀ ਫਿਰ ਅ, ਗਾਂਧੀ ਮਹਾਤਮਾ ਨੇ ਚਲਾਇਆ ਫਿਰ ਕੰਮ।
ਹੂੰ। ਹੂੰ।
ਹੋਰ ਵੀ ਨਾਲ ਜੁੜੇ।
ਅੱਛਾ, ਮਹਾਤਮਾ ਗਾਂਧੀ ਦੀ ਹੈਗੀ ਸੰਭਾਲ?
ਉਹ ਉਹ- ਉਹ- ਮੈਂ ਉਹ ਅ, ਅ, ਗੱਲਾਂ ਮੈਂ ਸੁਣਦਾ ਰਿਹਾ।
ਅੱਛਾ, ਤੇ ਜਿਹੜੇ ਤੁਹਾਡੇ ਬਜ਼ੁਰਗ ਉਹਨਾਂ ਨੂੰ ਤੇ ਪਤਾ ਹੋਊਗਾ ਪੂਰਾ ਫਿਰ?
ਉਹਨੂੰ ਭਾਵੇਂ ਪੱਲਾ ਹੀ ਹੋਵੇ।
ਹੂੰ।
ਤੇ ਗਾਂਧੀ ਮਹਾਤਮਾ ਨੇ ਚਲਾਇਆ ਸੀ ਤੇ ਜਿਹੜਾ ਅੰਗਰੇਜ਼ ਸਰਕਾਰ ਤੋਂ ਆਪਾਂ ਕੋਈ ਚੀਜ਼ ਨਹੀਂ ਲੈਣੀ।
ਅੱਛਾ।
ਜਲਿਆਂ ਵਾਲੇ ਬਾਗ ਚ ਗੋਲੀ ਮੇਰੇ ਅੰਦਰ ਚੱਲੀ।
ਅੱਛਾ ਅੱਛਾ।
ਹਾਂ, ਤੇ ਉਹ ਵੀ ਆਪਾਂ ਗੁੜ ਤੁਹਾਡਾ ਆਪਦਾ ਖਾਲੀ ਥਾਂ, ਕੱਪੜਾ ਤੁਹਾਡਾ ਆਪਦਾ, ਕਪਾਹ ਵੇਲਣਾ, ਕਪਾਹ ਵੇਲਣ ਵਾਲਾ ਚਰਖਾ, ਖੱਡੀਆਂ, ਇਹ ਗਾਂਧੀ ਮਹਾਤਮਾ ਨੇ ਚਲਾਈਆਂ ਬੈਂਟਰਾਂ।
ਹੂੰ। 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 ਅੱਛਾ ਅੱਛਾ।
ਚਲੋ ਅਸੀਂ ਆ ਵੇਖੀ ਅੱਖਾਂ ਸਭ ਕੁਛ।
ਹੂੰ।
ਤੇ ਤਾਲਾ ਹੁੰਦਾ ਸੀ, ਉਹਦੇ ਨਾਲ ਰੂੰ ਪਿੰਨਣਾ।
ਹੂੰ।
ਤਾਲਾ ਨਹੀਂ ਅੱਖੀਂ ਵੇਖਿਆ, ਉਹ ਤੇਲੀ ਤਾਲੀ ਪੀਂਦੇ ਹੁੰਦੇ ਸੀ ਮੁਸਲਮਾਨ।
ਹੂੰ।
ਹਾਂ।
ਇੱਕ ਸੌ ਸੱਤ ਸਾਲ ਦੀ ਜਿਹੜੀ ਤੁਹਾਡੀ ਉਮਰ ਹੋ ਗਈ ਆ, ਤੇ ਕੀ ਇਹਨੂੰ ਕਿਸ ਤਰ੍ਹਾਂ ਮੰਨਦੇ ਹੋ?
ਹਾਂ।
ਅੱਜ ਕੱਲ ਜਿਹੜੀ ਐਵਰੇਜ ਆ ਸੱਠ ਪੈਂਹਠ ਸਾਲ ਜਿਹੜੀ ਉਹ ਬੰਦੇ ਦੀ ਰਹਿ ਗਈ ਆ, ਕੀ ਕਿਹੜੀਆਂ ਖੁਰਾਕਾਂ ਖਾਂਦੇ ਰਹੇ ਜੀ?
ਹਾਂ। ਅਸੀਂ ਖੁਰਾਕਾਂ ਇਹੋ ਹੀ ਖਾ ਲਏ, ਦੁੱਧ ਘਿਓ ਜ਼ਿਆਦਾ ਖਾ ਲਿਆ ਜਾਂ ਮੀਟ ਖਾ ਲਿਆ।
ਹੂੰ। ਹੂੰ।
ਤੇ ਇੱਥੇ ਮੁਸਲਮਾਨ ਕਸਾਈ ਹੁੰਦਾ ਸੀ, ਉਹਨੇ ਦੋਵੇਂ ਟਾਈਮ, ਇੱਕ ਟਾਈਮ ਬੱਕਰਾ ਵੇਚਣਾ, ਦੋ ਟਾਈਮ ਦਾ ਛੱਤਰਾ ਦੋ, ਜਿਹੜਾ ਹੁੰਦਾ ਸੀ ਬੜਾ ਤਗੜਾ ਫਕੀਰੀਆਂ ਫਕੀਰੀਆਂ ਦੇ ਨਾਲ।
ਹੂੰ। ਹੂੰ। ਜਦੋਂ ਜਦੋਂ ਤੁਸੀਂ ਇੱਥੇ ਇੱਕ ਇੱਕ ਹੀ ਆਪਣਾ ਮੁਲਕ ਹੁੰਦਾ ਸੀ ਤੇ ਉਦੋਂ ਫਿਰ ਉਧਰ ਵੀ ਜਾਂਦੇ ਹੋ ਪਾਕਿਸਤਾਨ ਵੀ ਤੁਸੀਂ?
ਹਾਂ, ਅਸੀਂ ਪਾਕਿਸਤਾਨ ਦੇ ਜਦੋਂ ਇੱਕੋ ਮੁਲਕ ਹੀ ਪਾਕਿਸਤਾਨ ਤੇ ਜਾਂਦੇ ਰਹੇ ਹਾਂ।
ਅੱਛਾ, ਉਧਰ ਦੇ ਬਜ਼ੁਰਗ ਵੀ ਜਾਣਦੇ ਹੋਣੇ ਤੁਹਾਨੂੰ?
ਹਾਂ, ਆ ਜਾਂਦੇ ਸੀਗੇ, ਆ ਜਾਂਦੇ।
ਅੱਛਾ, ਹੋਊਗਾ ਤੁਹਾਡਾ ਕੋਈ ਬੇਲੀ?
ਬੇਲੀ ਦਾ ਹੁਣ ਕੀ ਪਤਾ ਵੀ ਮਾਝਾ ਹੈਗਾ ਸੀ ਲੁਹਾਰ ਇੱਥੋਂ ਦਾ, ਉਹ ਸਾਡੇ ਪਿੰਡ ਦਾ, ਉਹ ਉਹ ਉੱਥੇ ਚਲੇ ਗਿਆ, ਉਹ ਗੱਦੋਕੀ ਬੈਠਾ ਸੀ।
ਅੱਛਾ, ਉਹ ਕਿਹੜੇ ਪਿੰਡ ਦਾ ਸੀ ਉਹ? ਉਹ ਮੁੜ ਕੇ ਉਧਰ ਚਲ ਗਏ। ਅੱਛਾ।
ਵੇਦੀਆਂ ਤੋਂ ਅੱਗੇ ਰਾਏ ਆਉਂਦੇ ਕਿ ਨਾ, ਰਾਇਆਂ ਤੋਂ ਅੱਗੇ ਗੱਦੋਕੀ ਉੱਥੇ ਬੈਠਾ ਸੀ।
ਹੂੰ। ਅੱਛਾ ਅੱਛਾ। ਹੋਰ ਵੀ ਕਈ ਪਰਿਵਾਰ ਇਸ ਪਿੰਡ ਚ ਉੱਠ ਕੇ ਗਏ ਹੋਣੇ ਆ।
ਉਹ ਜਿਹੜਾ ਹੈਗਾ ਸੀ ਮੌਲਾ ਤੇ ਲੱਭੂ ਤੇ ਰੰਗੜ, ਇਹ ਡੇਰੇ ਚਾਲ ਬੈਠੇ।
ਹੂੰ ਹੂੰ। ਹੂੰ। ਅੱਛਾ।
ਹਾਂ, ਜਦੋਂ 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 ਹਾਂ
ਜਿਹੜੇ ਸ਼ਰੀਫ ਸ਼ਰੀਫ ਹੋਣੀ ਜਿਹੜੇ ਦੱਸਦਾ, ਉਹਦਾ ਨਾਂ ਦੱਸ। ਜਿਹੜੇ ਸ਼ਰੀਫ ਤੋਂ ਦੱਸਦਾ ਹਾਂ ਨੱਥੂ, ਉਹਨਾਂ ਦਾ ਉਹ ਜਿਹੜੇ ਦਰਗਾਹ ਕਲੇ ਵਾਲੇ, ਜਿਹੜੇ ਦਰਗਾਹ ਕਲੇ ਵਾਲੇ ਜੇ ਚੌਧਰੀ।
ਹਾਂ ਉਹ ਸ਼ਰੀਫ ਹੋਰੀ ਆ, ਉਹ ਉਹ ਸ਼ਰੀਫ ਉਹਦੇ ਵੱਡੇ ਦਾ ਭਰਾ ਬਣਿਆ ਸੀ ਪੱਗ ਵੱਟ ਮੁਸਲਮਾਨ ਚੌਧਰੀ।
ਅੱਛਾ। ਅੱਛਾ ਅੱਛਾ। ਹੂੰ।
ਹਾਂ,
ਉਹ ਜਿਹੜੇ ਚੌਧਰੀ ਹੀ, ਚੌਧਰੀ ਮਤਲਬ ਕਿਸ ਤਰ੍ਹਾਂ ਦੇ ਹੁੰਦੇ? ਜਿਸ ਤਰ੍ਹਾਂ ਆਪਣੇ ਇੱਥੇ ਕੋਈ ਤਕੜੇ ਲੋਕ ਆ, ਉਹਨਾਂ ਨੂੰ ਚੌਧਰੀ ਕਹਿੰਦੇ ਸੀ।
ਚੌ ਚੌਧਰੀ ਜੀ ਉਹਨਾਂ ਨੂੰ ਕਹਿੰਦੇ ਸੀ ਜਿਹੜੇ ਜਾਇਦਾਦ ਜ਼ਮੀਨ ਵਾਲੇ, ਉਹਨਾਂ ਨੂੰ ਚੌਧਰੀ ਕਹਿੰਦੇ।
ਅੱਛਾ। ਹੂੰ
ਤੇ ਦੂਜਿਆਂ ਨੂੰ ਮੁਸਲਮਾਨ ਜਾਂ ਲੁਹਾਰ ਹੋਇਆ, ਤਰਖਾਣ ਕਾਰੀਗਰ ਹੋਇਆ, ਇਸ ਤਰ੍ਹਾਂ ਬੋਲਦੇ।
ਹੂੰ ਹੂੰ ਹੂੰ
ਹਾਂ, ਤੇ ਜਿਹੜੇ ਚੌਧਰੀ ਸੀ ਉਹ ਜਾਇਦਾਦ ਵਾਲੇ, ਜਿਸ ਤਰ੍ਹਾਂ ਆਪਾਂ ਜ਼ਮੀਨਾਂ ਵਾਹੁਣੇ ਹਲਾਂ ਨਾਲ।
ਹੂੰ ਹੂੰ
ਹਾਂ, ਤੇ ਸੂਏ ਦਾ ਪਾਣੀ, ਚੌਧਰੀ ਦੀ ਜ਼ਮੀਨ ਵਾਹਵਾ ਸੀ ਸਾਡੇ ਪਿੰਡ।
ਹੂੰ। ਤੇ ਸਿਹਤ ਕਿੱਦਾਂ ਕਾਇਮ ਹੈ? ਕੋਈ ਬੁਖਾਰ ਬਖੂਰ, ਕੋਈ ਸ਼ੂਗਰ ਵਗੈਰਾ ਕੋਈ?
ਨਾ ਅੱਜ ਕੋਈ ਬੁਖਾਰ ਨਾ, ਕੋਈ ਬੁਖਾਰ ਨਹੀਂ ਗਾ।
ਅੱਛਾ, ਕੋਈ ਮਤਲਬ ਤੁਸੀਂ ਜਿਹੜੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਜ਼ੁਰਗ ਅੱਜ ਵੀ ਜਿਹੜੇ ਇੱਕ ਸੌ ਸੱਤ ਸਾਲ ਦੇ ਹੋ ਚੁੱਕੇ ਆ, ਬਿਲਕੁਲ ਜਿਹੜੀ ਉਹਨਾਂ ਦੀ ਸਿਹਤ ਵੀ ਤੰਦਰੁਸਤ ਆ। ਤੇ ਤੰਦਰੁਸਤ ਕਿਉਂ ਆ? ਵਧੀਆ ਖਾਣ ਪੀਣ ਤੇ ਇੱਕ ਟੈਨਸ਼ਨ ਫਰੀ ਮਾਹੌਲ ਤੇ ਜਿਹੜੀ ਆ ਉਹ ਸਿਹਤ ਦੀ ਵਰਜਿਸ਼ ਅਤੇ ਪੁਰਾਣੇ ਜਿਹੜੇ ਕੀਤੇ ਕੰਮ। ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ,
ਕੁਝ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ?
ਨਹੀਂ ਮੈਂ ਦੱਸ ਕੀਤੀ ਉਹ
ਕੋਈ ਜਿਹੜੇ ਆ ਸਾਡੇ ਨੌਜਵਾਨ, ਇਹਨਾਂ ਨੂੰ ਕੋਈ ਸਿਹਤ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਇਹ ਖਾ ਖਾਣ ਪੀਣ ਦੱਸਣਾ ਵੀ ਖਾਓ ਤੇ ਉਹ ਦੁੱਧ ਘਿਓ ਹੀ ਆ, ਉਹਦੇ ਨਾਲ
ਹੂੰ ਅੱਜ ਕੱਲ ਦੁੱਧ ਘਿਓ ਤੋਂ ਜਿਹੜਾ ਉਹ ਨਸ਼ਾ ਬੜਾ ਵੱਧ ਗਿਆ ਹੈ।
ਨਸ਼ਾ ਜ਼ਿਆਦਾ ਵੱਧ ਗਿਆ ਹੈ, ਦੁੱਧ ਘਿਓ ਜ਼ਿਆਦਾ ਲੋਕੀ ਹੁਣ ਕੀ ਪਤਾ ਹੁਣ ਮੈਂ ਕੋਈ ਨਸ਼ਾ ਵਰਤ ਕੇ ਲੈਂਦਾ ਹੁਣ ਕਰ ਕਰ ਕੀ ਪਤਾ ਕੀ ਕੋਈ ਖਾਂਦਾ ਕੀ ਨਹੀਂ ਖਾਂਦਾ।
ਹੂੰ ਹੂੰ। ਕਦੀ ਕੋਈ ਨਸ਼ਾ ਕੀਤਾ? ਨਸ਼ਾ ਕੀਤਾ ਕੋਈ?
ਨਹੀਂ ਜੀ, ਨਸ਼ਾ ਕੋਈ ਵੀ ਨਹੀਂ ਗਾ, ਕਦੇ ਪ੍ਰਾਹੁਣਾ ਪ੍ਰਾਹੁਣਾ ਆਵੇ ਤੇ ਉਦੋਂ।
ਪੈਗ?
ਹਾਂ, ਨਾ ਕੋਈ ਉਹ ਵੀ ਪ੍ਰਾਹੁਣਾ ਹੋਵੇ ਤਾਂ ਹੁਣ ਨਹੀਂ ਗਾ।
ਪੈਗ ਤੋਂ ਬਿਨਾ ਕੋਈ ਨਸ਼ਾ ਨਹੀਂ। ਠੀਕ। ਹਾਂ,
ਹਾਂ, ਪਹਿਲਾਂ ਪ੍ਰਾਹੁਣਾ ਪ੍ਰਾਹੁਣਾ ਫਿਰ ਨਾਲ ਬਹਿਣਾ ਹੀ ਪੈਂਦਾ ਤੁਹਾਨੂੰ ਸਿਆਣੇ ਦੇ, ਕੱਲਾ ਪ੍ਰਾਹੁਣਾ ਪੀਂਦਾ ਹੀ ਨਾ ਹੋਇਆ।
ਠੀਕ ਆ। ਹੂੰ ਹੂੰ ਹੂੰ।
ਕੀ ਲੱਗਦਾ ਕਿੰਨਾ ਕੁ ਜਿਹੜੀ ਆ ਅਹ ਕਿੰਨੀ ਕੁ ਜਿਹੜੀ ਹੋਰ ਉਮਰ ਤੁਹਾਡੀ ਜਿਹੜੀ ਆ ਲੱਗਦਾ ਵੀ ਵੇਖੋਗੇ?
ਇਹਨੂੰ ਰੱਬ ਜਾਣੇ, ਹੁਣ ਕੀ ਪਤਾ ਤਾਂ ਸਕਿੰਟ ਦਾ ਵੀ ਨਹੀਂ।
ਹੂੰ। ਤੇ ਸਿਹਤ ਸਿਹਤ ਜਿਹੜੀ ਆ ਉਹ ਪੂਰੀ ਤੁਹਾਡੀ ਇਸ ਟਾਈਮ ਕਾਮਯਾਬ ਆ ਜੀ।
ਔਰ ਫੇਰ ਸਹੀ ਹੈ।
ਹਾਂ।
ਹਾਂ।
ਤੇ ਜਦੋਂ ਕੋਈ ਅਹ, ਕਿਤੇ ਕਿਸੇ ਨੂੰ ਉਮਰ ਦੱਸਦੇ ਤੇ ਉਹ ਯਕੀਨ ਨਹੀਂ ਮੰਨਦੇ ਹੋਣੇ।
ਉਹ ਨਾਮ ਮੰਨਣ ਹੁਣ ਕੀ ਪਤਾ।
ਸਾਨੂੰ ਵੀ ਯਕੀਨ ਨਹੀਂ ਆਉਂਦਾ ਤੇ ਅਸੀਂ ਸਮਝਦੇ ਹਾਂ ਵੀ ਆਹ ਤੁਹਾਡੇ ਬੇਟੇ ਆ, ਪਰ ਇਹ ਤੇ ਤੁਹਾਡੇ ਪੋਤਰੇ ਆ।
ਆਹੋ।
ਬੇਟੇ ਉਹ ਬੈਠੇ ਤੁਹਾਡੇ।
ਆ ਉਹ ਬੈਠਾ, ਉਹ ਬੈਠਾ।
ਤਾਂ ਕੋਈ ਅਹ, ਵੇਖਣ ਨੂੰ ਲੱਗਦਾ ਨਹੀਂ ਜਿਵੇਂ ਤੁਸੀਂ ਭਰਾ ਭਰਾ ਹੁੰਦੇ ਹੋ ਦੋਵੇਂ।
ਉਹ ਜੀ ਫਿਰ ਪਹਿਲੀ ਉਮਰ ਦਾ ਜੀ ਆ ਉਹਦਾ ਮੁੰਡਾ।
ਹਾਂ।
ਪਹਿਲੀ ਉਮਰ ਦਾ ਭਰਾਵਾਂ ਨੂੰ ਜਾਪਦਾ ਨਾ।
ਹਾਂ।
ਹਾਂ।